ਪਹਿਲਾ ਮੈਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਮਾਈ ਸਰਖਾਨੇ ਜਸਵੀਰ ਨੂੰ ਬੇਰਤੀ ਦਾ ਕਾਹਲੀ ਕਰੀ ਜੁਖੀਆਂ ਵੀ ਤੁਸੀਂ ਗੱਡੀ ਲੈ ਕੇ ਇੱਥੋਂ ਦੀ ਤਿੰਨ ਵਾਰੀ ਵਾਗੇ ਆ ਕੁੜੀਆਂ 70 ਜਣਾਂ ਲੀਆਂ ਬੈਠੀਆਂ ਨੇ 15 ਦਿਨ ਹੋ ਗਏ ਦਿਨ ਰਾਤ ਬੈਠੀਆਂ ਨੂੰ ਨੀਕੇ-ਨੀਕੇ ਬੱਚੇ ਨੇ ਇਹਨਾਂ ਦੇ ਤੁਸੀਂ ਇਹਨਾਂ ਦੀ ਕੋਈ ਗੱਲ ਨਹੀਂ ਸੁਣੀ ਤੁਸੀਂ ਇਹਨਾਂ ਦੇ ਵਾਸਤੇ ਉਸ ਸੋਚਦੇ ਸੋਲੂ ਪਤਾ ਹੈ ਵੀ ਕੁੜੀਆਂ ਚੰਗੇ ਘਰਾਂ ਦੀਆਂ ਛੱਡ ਕੇ 12 ਸਾਲਾਂ ਤੋਂ ਭਾਈ ਇਹਨਾਂ ਨੂੰ ਬਾਹਰ ਕੱਢਤਾ ਕੀ ਗੱਲ ਇਹਨੇ ਬਹਾਨੇ ਮਾਰੇ ਪੇਪਰ ਦੇ ਦਿਓ ਹੁਣੇ ਪੇਪਰ ਜਾਦ ਆ ਗਏ ਨਮੀ ਭਰਤੀ ਬਿਨ ਗੱਲ ਤੋਂ ਉਹਨੂੰ ਕਰਨ ਲੱਗ ਗਈ ਕਿਉਂ ਭਾਈ ਇਹਨਾਂ ਨੂੰ ਬਾਹਰ ਨਹੀਂ ਕਰਨਾ ਸੀ ਉਸੇ ਖਾਨੇ ਨੂੰ ਬੇਨਤੀ ਕਰਦੇ ਆ ਜਿਵੇਂ ਤੂੰ ਬੋਟਾਂ ਲੈ ਕੇ ਚੌ ਪਿੰਡ ਦੇ ਵਿੱਚ ਆਇਆ ਤੈਨੂੰ ਬੜਾ ਸਹਿਯੋਗ ਦਿੱਤਾ ਹੈ ਬੜੀਆਂ ਛੋਨੂੰ ਬੋਟਾਂ ਪਈਆਂ ਪਰ ਆ ਤੁਸੀਂ ਕੋਲ ਦੀ ਗੱਡੀਆਂ ਲੈ ਕੇ ਲੰਘ ਜਾਨੀ ਹੇ ਇਹ ਤੁਸੀਂ ਇਹਨਾਂ ਕੁੜੀਆਂ ਦੀ ਸੋਚਦੇ ਤਸੋਂ ਨੂੰ ਫੇਰ ਵੀ ਵੋਟਾਂ ਸਾਡੀ ਲਾਨ ਐ ਅਸੀਂ ਤੁਹਾਨੂੰ ਬੜਨ ਨਹੀਂ ਦੇਵਾਂਗੇ ਪਿੰਡ ਦੇ ਵਿੱਚ ਚਾਹ ਪਿੰਡ ਦਾ ਸਕੂਲ ਚਾਹ ਪਿੰਡ ਦੀ ਜਗਾ ਚਾਹ ਦੇ ਕਿਸਾਨਾਂ ਨੇ ਹੀ ਸਕੂਲ ਬਣਾਇਆ ਕਮ ਚੌਧਰੀਆਂ ਨੇ ਜਾਦੇ ਪੁਲਸ ਮੰਗਵਾ ਕੇ ਕੁੜੀਆਂ ਪਤਾ ਹੀ ਆ ਮਮੈਲਾਂ ਤੇ ਦੇਖਦੀਆਂ ਕੜੀਸੀਆਂ ਕੱਪੜੇ ਪਾੜੇ ਇਹਨਾਂ ਦੇ ਉਂਗਲਾਂ ਤੇ ਉਹ ਬਲੇਟ ਮਾਰੇ ਕਿਉਂ ਭਾਈ ਇਹੀ ਕੁਛ ਕਰਾਉਣ ਨੂੰ ਦਿੱਤੇ ਸੀ ਤੁਸੀਂ। ਇਹੀ ਕੁਛ ਵੀ ਅਸੀਂ ਆਏ ਕਰਾਂਗੇ ਤਿੰਨਾਂ ਨਾਲ। ਜੇ ਤਿੰਨਾਂ ਨਾਲ ਇਹ ਜ਼ਬਰਦਸਤੀ ਹੁੰਦੀ ਐ। ਸੋਨੂੰ ਵੀ ਰੱਬ ਹੀ ਦੇਖੂਗਾ ਇਹਨਾਂ ਦਾ ਸਾਫਰ ਸੋਨੂੰ ਮਾਰ ਜੂਗਾ। ਅੱਗੇ ਸਾਡੇ ਵੀਰੇ ਕਹਿੰਦੇ ਹੁੰਦੇ ਕੀ ਸਭ ਦੀ ਸੰਜੀ। ਗਊ ਨੂੰ ਕੱਖ ਪਾ ਦਿਓ। ਸੀਸ ਦੇਊਗੀ ਇਹਨਾਂ ਦਾ ਕੁੜੀਆਂ ਦਾ 72 ਜਣੀਆਂ ਦਾ ਸੋਨੂੰ ਸਰਾਫ ਮਾਰੂਗਾ। ਕਿ ਡੋ ਭੁਖੀਆਂ। ਕਿਸੇ ਦੀ ਰੋਟੀ ਨਹੀਂ ਖੋਣੀ ਚਾਹੀਦੀ ਉਹ ਪੈਸੇ ਪਾ ਲਈ ਤਕੜੀ ਹੋਗੀ ਉਹ ਕਿਉਂ ਤਕੜੀ ਉਹ ਤੁਸੀਂ ਤਕੜੀ ਬਣਾਈ ਆ ਭਾਈ ਤੁਸੀਂ ਉਹਦੇ ਪਿੱਛੇ ਬੈਠੇ ਹੋ ਮੈਂ ਭਗਵਾਨ ਤੁਮਾਨ ਨੂੰ ਵੀ ਕਿਹਾ ਸੀ ਵੀ ਇਹਨਾਂ ਦਾ ਗੁਨਾਹ ਦੱਸ ਦਿਓ ਕੀ ਹੈ ਕਿੱਟਾ ਵੇਚਿਆ ਕਤਲ ਕਰੇ ਨਾ ਗੋਲੀਆਂ ਵੇਚਦੀਆਂ ਨਾ ਤੁਸੀਂ ਇਹਨਾਂ ਦੀ ਉਹ ਡੀਸੀ ਨੇ ਆ ਕੇ ਇਹਨਾਂ ਦੀ ਬੇਆਬਦੀ ਕੀਤੀ ਸਾਡੇ ਕਿਸਾਨ ਵੀਰ ਕਢੀ ਸੇ ਫਾਦਕ ਖਰਸਾਨ ਵੀਰਾਂ ਨੂੰ ਜੇਲਾਂ ਚ ਲੈ ਗਏ ਕੁੜੀਆਂ ਦੇ ਕੱਪੜੇ ਪਾ ਲਈ ਕੁੜੀਆਂ ਨੂੰ 4-4 5-5 ਮਹੀਨੇ ਬੱਚੇ ਹੋਣ ਵਾਲੇ ਸੀ ਕਈਆਂ ਨੂੰ ਆਪ ਹੀ ਸਿਆਣਿਓ ਇਹਨਾਂ ਨੂੰ ਖੂਨ ਦੀਆਂ ਛੱਲਾਂ ਆਈਆਂ ਤੁਸੀਂ ਇੰਨੀ ਬਿਸ਼ਰਮੀ ਧਾਰੀ ਇੰਨੇ ਬੇਕਠੀਠ ਇਹਨਾਂ ਕੁੜੀਆਂ ਦੀ ਕੋਈ ਗੱਲ ਨਹੀਂ ਸੁਣੀ ਮੋਟਾ ਸਾਨੂੰ ਕਿਵੇਂ ਪਾਵਾਂਗੇ ਤੁਸੀਂ ਗੱਪ ਸੜਾ ਪਨਾਲ ਬਾਟ ਮੋਟਾ ਜਿੱਤ ਗਏ ਬਹੁਤ ਸੋਹਣੀ ਗੱਲ ਸੀ ਸਾਡੇ ਕਾਂਗਰਸ ਤੇ ਕਾਲੀ ਨੂੰ ਅਸੀਂ ਸੁਲਾਉਂਦੇ ਨਹੀਂ ਸੀ ਤੀਜੀ ਵਾਰ ਅਸੀਂ ਆਖਿਆ ਵੀ ਇਹ ਸਾਡਾ ਪੜਾ ਕਰੂਗਾ ਤੁਸੀਂ ਤਾਂ ਜਿੱਦੇ ਨੇ ਉੱਠੇ ਹੋ ਤੁਸੀਂ ਤਾਂ ਧਰਨੇ ਨਹੀਂ ਹਟਾਏ ਆ ਗਲਤ ਕੰਮ ਡੀਸੀ ਪੁਲਿਸ ਨੂੰ ਤੁਸੀਂ ਰੋਕ ਨਹੀਂ ਸਕਦੇ ਵੀ ਬੀਬੀ ਉਹਨਾਂ ਦੇ ਹੱਥ ਨਹੀਂ ਲਾਉਣਾ ਹਾਂਜੀ ਮਾਈ ਸਰ ਖਾਨੇ ਨੂੰ ਇਹ ਬੇਨਤੀ ਕਰਦੇ ਆਂ ਵੀ ਜਿਹੜੀ ਇਹ ਸਟੂਡੈਂਟ ਪ੍ਰਿੰਸੀਪਲ ਆ ਇਹਦੇ ਤੇ ਕੋਈ ਕਾਰਵਾਈ ਨਹੀਂ ਕਰੀ ਇਹ ਖਾਨਾ ਸਾਹਿਬ ਜਿਹੜੇ ਅਨਾਜਮੈਂਟ ਸੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ ਤੁਸੀਂ ਕਾਰਵਾਈ ਨਹੀਂ ਕਰੀ ਜਿਹੜਾ ਇਹਨਾਂ ਦਾ ਸੇਕ ਹੈ ਉਹ ਤੁਹਾਡੇ ਗਾਂਹ ਕੋਠੀਆਂ ਤੇ ਕਰ ਕਰ ਤਕਰ ਜਾਊਗਾ ਜਿੰਨਾ ਵੀ ਸਾਥ ਹੋਇਆ ਅਸੀਂ ਬਰਾਂਗੇ ਤੁਸੀਂ ਮਸਲਾ ਤੁਹਾਡੇ ਧਿਆਨ ਚ ਹੈ ਇਹਦਾ ਧੰਨਵਾਦ ਹੈ ਜੇ ਤੁਸੀਂ ਮਸਲਾ ਹੱਲ ਕਰਾ ਦੇਵੋਗੇ ਏ ਨਹੀਂ ਅਸੀਂ ਜਿੰਨਾ ਸਾਥੋਂ ਹੋਇਆ ਅਸੀਂ ਸੇਖ ਤੋਂ ਡਰ ਕਰ